ਬਾਲੀ ਸਾਹਿਬ, ਤੁਸੀਂ ਮੰਨਦੇ ਹੋ ਪ੍ਰਸ਼ਾਸਨ ਦੇ ਕੋਲੋਂ ਮੌਕਾ ਖੁੰਝਿਆ ਹੈ ਕਿ ਇਹ ਐਡਵਾਂਸ ਕਰ ਲੈਣਾ ਚਾਹੀਦਾ ਸੀ?
ਹਾਂ, ਨਿਰਸੰਦੇਹ ਕੁਛ ਨਾ ਕੁਛ ਕਾਰਨ ਤਾਂ ਹੁੰਦੇ ਹੀ ਆ, ਪਰ ਜ਼ਰੂਰ ਇਹਦੇ ਬਾਰੇ ਵੀ ਵਿਚਾਰ ਚਰਚਾ ਤਾਂ ਕਰਾਂਗੇ, ਜ਼ਰੂਰ ਗੱਲ ਵੀ ਕਰਾਂਗੇ ਕਿਉਂ ਹੋਇਆ, ਆਇਡੈਂਟੀਫਾਈ ਵੀ ਕਰਾਂਗੇ ਵੀ ਕੌਣ ਜਿਨ੍ਹਾਂ ਨੇ ਇਸ ਇਸ਼ੂ ਨੂੰ ਸੀਰੀਅਸਲੀ ਨਹੀਂ ਲਿਆ, ਕਿਉਂਕਿ ਪਾਰਟੀ ਤਾਂ ਹਮੇਸ਼ਾ ਹੀ ਚਾਹੁੰਦੀ ਆ ਕਿ ਲੋਕਾਂ ਦੇ ਨੇੜੇ ਹੋ ਕੇ ਲੋਕਾਂ ਨੂੰ ਸੁੱਖ ਸਹੂਲਤਾਂ, ਲੋਕਾਂ ਲਈ ਸੁਵਿਧਾਵਾਂ ਪੈਦਾ ਕੀਤੀਆਂ ਜਾਣ। ਜੇ ਅੱਜ ਇਹ ਬਾਬਾ ਜੀ ਨੇ ਗੱਲ ਕੀਤੀ ਆ ਡੀਸਿਲਟਿੰਗ ਦੀ, ਤਾਂ ਵਾਕਈ ਇਸ਼ੂ ਆਇਡੈਂਟੀਫਾਈ ਹੋਇਆ।
ਤੁਹਾਡੇ ਵਿਧਾਇਕ ਪਠਾਨ ਮਾਜਰਾ ਸਾਹਿਬ ਨੇ ਉਹ ਇੱਕ ਸਰਕਾਰੀ ਅਧਿਕਾਰੀ ਦੇ ਖਿਲਾਫ ਭੜਾਸ ਕੱਢ ਰਹੇ ਨੇ, ਕਹਿੰਦੇ ਕਿ ਬਦਲ ਦੇਣਾ ਚਾਹੀਦਾ, ਲਾਹ ਦੇਣਾ ਚਾਹੀਦਾ, ਕਹਿੰਦੇ ਉਹਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ।
ਤੇ ਮੈਂ ਇਸ ਤਰ੍ਹਾਂ ਦਾ ਪਠਾਨ ਮਾਜਰਾ ਸਾਹਿਬ ਦੇ ਰਵੱਈਏ ਨੂੰ ਬਹੁਤਾ ਪਸੰਦ ਨਹੀਂ ਕਰਦਾ ਵੀ ਤੁਹਾਡਾ ਹਲਕਾ ਹੈ, ਤੁਸੀਂ ਪੈਰਵਾਈ ਕਰ ਲਓ, ਤੁਸੀਂ ਪਹਿਲੀਆਂ ਚਿੱਠੀਆਂ ਦਿਖਾ ਦਿਓ ਜਿਹੜੀਆਂ ਤੁਸੀਂ ਲਿਖੀਆਂ, ਜਿਹੜਾ ਕਿ ਅੱਜ ਜਦੋਂ ਕ੍ਰਾਈਸਿਸ ਦਾ ਸਮਾਂ ਆਇਆ ਤੇ ਤੁਸੀਂ ਅਧਿਕਾਰੀਆਂ ਸਿਰ, ਪਾਰਟੀ ਸਿਰ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਮਨੁੱਖ ਨੂੰ ਸਿਆਸਤ ਕਰਨ ਦਾ ਸਮਾਂ ਨਹੀਂ ਹੈ, ਮਨੁੱਖ ਨੂੰ ਮਨੁੱਖ ਦੇ ਨੇੜੇ ਹੋ ਕੇ ਕਰਨ ਦਾ ਸਮਾਂ ਆ। ਜਦ ਬਾਅਦ ਚੋਂ ਸਭ ਲੋਕ ਠੀਕ ਹੋ ਜਾਣਗੇ, ਫਿਰ ਆਪਾਂ ਆਇਡੈਂਟੀਫਾਈ ਕਰ ਲਾਂਗੇ ਵੀ ਕਿਹੜੇ ਅਧਿਕਾਰੀ ਦੀ ਗਲਤੀ। ਇਸ ਵੇਲੇ ਇਹ ਨਹੀਂ ਆ ਕਿ ਮੈਂ ਆਪਣੇ ਗਲੋਂ ਲਾਹ ਕੇ ਕਿਸੇ ਹੋਰ ਦੇ ਗਲ ਪਾ ਦਾਂ।
ਜ਼ਿੰਮੇਵਾਰੀ ਆਪਣੇ ਤੇ ਲੈਣੀ ਬਣਦੀ।
ਆਪਣੇ ਤੇ ਲੈਣੀ ਬਣਦੀ ਹੈ ਜ਼ਿੰਮੇਵਾਰੀ ਉਸ ਬੰਦੇ ਦੀ, ਉਹਨਾਂ ਨੂੰ ਚੁਣਿਆ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਗਾਹਾਂ ਪਾ ਰਹੇ ਆ। ਮੈਂ ਇਸ ਗੱਲ ਨੂੰ ਬਹੁਤਾ ਠੀਕ ਨਹੀਂ ਸਮਝਦਾ। ਸਮਾਂ ਹੁੰਦਾ ਲੋਕਾਂ ਦੇ ਨਾਲ ਹੋ ਕੇ ਕਰਨ। ਸਾਰੀ ਪਾਰਟੀ, ਸਾਰੇ ਵਲੰਟੀਅਰ, ਇੱਕ ਇੱਕ ਵਿਅਕਤੀ ਆਪਣੇ ਆਪਣੇ ਦੂਰ ਦਰਾਡਿਓਂ ਉੱਠ ਕੇ, ਕੋ ਬਠਿੰਡਿਓਂ, ਮਾਨਸੇ ਤੋਂ, ਚੰਡੀਗੜ੍ਹੋਂ,
ਹਰਿਆਣੋਂ ਆ ਗਏ, ਮੈਂ ਹੁਣੇ ਗੱਲ ਕੀਤੀ।
ਹਰਿਆਣਿਓਂ ਆਏ ਹੋਏ ਲੋਕ, ਸੋ ਸਾਰੇ ਲੋਕ ਆਏ ਹੋਏ ਨੇ। ਇਹ ਸਮਾਂ ਇਲਜ਼ਾਮ ਫਰੋਸ਼ੀ ਦਾ ਨਹੀਂ ਹੈ ਕਿ ਇਲਜ਼ਾਮ ਲਾ ਕੇ ਅਸੀਂ ਇਸ ਵੇਲੇ ਇਹ ਆ ਵੀ ਜਿੱਦਾਂ ਬਾਬਾ ਜੀ ਵਾਂਗ ਕਿਸ਼ਤੀਆਂ ਲੈ ਕੇ ਲੋਕਾਂ ਦੇ ਵਿੱਚ ਡਟ ਜਾਈਏ, ਲੋਕਾਂ ਨੂੰ ਜੋ ਰਸਦ ਚਾਹੀਦੀ ਹੈ। ਸਭ ਤੋਂ ਪਹਿਲਾਂ ਮਨੁੱਖ ਦਾ ਜੀਵਨ ਆ, ਉਹਦਾ ਜੀਵਨ ਸੁਰੱਖਿਅਤ ਕੀਤਾ ਜਾਵੇ। ਬਾਕੀ ਚੀਜ਼ਾਂ ਤਾਂ ਆਲਟਰਨੇਟ ਹੈਗੇ ਆ, ਧਨ ਦਾ ਧਨ ਹੋ ਜਾਏਗਾ, ਲੇਕਿਨ ਫਿਜ਼ੀਕਲ ਜਿਹੜੀ ਹੈਲਪ ਹੈ ਉਹ ਜ਼ਰੂਰੀ ਆ।
ਤੁਸੀਂ ਪੰਜਾਬ ਸਰਕਾਰ ਦੀਆਂ ਅੱਖਾਂ ਤੇ ਕੰਨ ਦੋਵੇਂ ਮੰਨੇ ਜਾਂਦੇ ਹੋ। ਅੱਖਾਂ ਨਾਲ ਤੁਸੀਂ ਵੇਖ ਵੀ ਰਹੇ ਹੋ ਤੇ ਕੰਨਾਂ ਨਾਲ ਸੁਣ ਵੀ ਰਹੇ ਹੋ। ਪੋਸਟ ਫਲੱਡ ਜਿਹੜਾ ਬਾਬਾ ਜੀ ਨੇ ਕਿਹਾ ਸਿਚੁਏਸ਼ਨ ਦੇ ਨਾਲ ਨਜਿੱਠਣ ਦੀ ਲੋੜ ਹੈ, ਤੁਸੀਂ ਸਰਕਾਰ ਤੱਕ ਇਨਪੁਟ ਦੇ ਰਹੇ ਹੋ, ਪ੍ਰਸ਼ਾਸਨ ਇਹਦੇ ਲਈ ਤਿਆਰ ਹੈ?
ਬਿਲਕੁਲ 100% 100% ਬਾਬਾ ਜੀ ਦੀ ਗੱਲ ਆ ਔਰ ਸੀਰੀਅਸਲੀ ਜਿਵੇਂ ਇਹ ਘਟਦਾ ਤੁਰੰਤ ਇਹਦੇ ਤੇ ਕਾਰਵਾਈ ਹੋਏਗੀ ਔਰ ਵੱਡੇ ਪੱਧਰ ਤੇ ਮੁਹਿੰਮ ਚਲਾ ਕੇ ਸਾਰੀ ਚੀਜ਼ਾਂ ਸੈਟਲ ਕੀਤੀਆਂ ਜਾਣਗੀਆਂ। ਬਿਲਕੁਲ ਵੀ ਕੋਈ ਵੀ ਸਾਡੀ ਪਾਰਟੀ ਔਰ ਸਰਕਾਰ ਕੋਈ ਵੀ ਕੋਈ ਮੁੱਦਾ ਅਣਗੌਲਿਆ ਰਹਿ ਜੇ, ਪਤਾ ਨਾ ਲੱਗੇ, ਦਿੱਤਾ ਵੱਖਰੀ ਗੱਲ ਆ। ਅਗਰ ਪਤਾ ਲੱਗ ਜੇ ਕਿ ਆਹ ਮੁੱਦਾ ਇਸ ਤਰੀਕੇ ਨਾਲ ਜ਼ਰੂਰੀ ਹੈ, ਮੈਂ ਨਹੀਂ ਸੋਚਦਾ ਕਿ ਸਾਡੀ ਪਾਰਟੀ ਜਾਂ ਸਰਕਾਰ ਉਹਨੂੰ ਛੱਡੇਗੀ। ਹੁਣ ਜੇ ਆਇਆ, ਇਹਦੀ ਜਿਹੜੀ ਪਰੇਸ਼ਾਨੀ ਹੋਈ ਆ, ਤਕਲੀਫ ਹੋਈ ਆ, ਇਹ ਸਾਰਿਆਂ ਦੇ ਦਿਲਾਂ 'ਚ ਵੜ ਗਈ ਆ, ਦਿਲ 'ਚ ਇਹਨੇ ਚੀਸ ਪਾਈ ਆ, ਤੇ ਇਹਦੇ ਆਧਾਰ ਤੇ ਨਿਰਸੰਦੇਹ ਅਗਲੀ ਵਾਰੀ ਕੋਈ ਪਰਮਾਤਮਾ ਨਾ ਕਰੇ ਤੇ ਇਸ ਤਰ੍ਹਾਂ ਦੀ ਜਿਹੜੀ ਮੌਕਾ ਹੈ ਆਉਣ ਨਹੀਂ ਦਿਆਂਗੇ।
ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੁੰਦੀ ਹੈ ਬਾਲੀ ਸਾਹਿਬ, ਉਹ ਹੁੰਦੀ ਹੈ ਕਿਸਾਨ ਦੀ ਫਸਲ।
ਉਹਦੇ ਸਿਰ ਤੇ ਉਹ ਸਾਰੇ ਸੁਪਨੇ ਵੇਖਦਾ। ਤੁਸੀਂ ਵੀ ਪੇਂਡੂ ਬੈਕਗ੍ਰਾਉਂਡ ਨਾਲ ਸੰਬੰਧ ਰੱਖਦੇ ਹੋ। ਕਿਸਾਨ ਨੂੰ ਹੁੰਦਾ ਹੈ ਕਿ ਮੇਰੀ ਫਸਲ ਪੱਕੂਗੀ ਤਾਂ ਮੈਂ ਨਵਾਂ ਇਨਵੇਟਰ ਲੈ ਕੇ ਆਉਂਗਾ, ਮੇਰੀ ਫਸਲ ਪੱਕੂਗੀ ਤਾਂ ਮੈਂ ਨਿਆਣਿਆਂ ਦੀ ਫੀਸ ਭਰੂੰਗਾ, ਇੱਕ ਕਮਰਾ ਪਾ ਲਾਂਗੇ, ਬਰਾਂਡਾ ਪਾ ਲਾਂਗੇ। ਮੱਧਵਰਤੀ ਕਿਸਾਨ ਨੇ 5-5 7-7 ਕਿੱਲਿਆਂ ਵਾਲੇ, ਕਈਆਂ ਨੇ 20-20 ਕਿੱਲੇ ਜ਼ਮੀਨ ਠੇਕੇ ਤੇ ਲਈ ਸੀ। ਬੜਾ ਸ਼ੁਕਰ ਹੈ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਠੇਕਾ ਮਾਫ ਕਰ ਦਿੱਤਾ, ਪਰ ਮਾਲੀ ਤੌਰ ਤੇ ਮੁਆਵਜ਼ੇ ਦਾ ਲੋਕ ਇੰਤਜ਼ਾਰ ਕਰਦੇ ਆ। ਪਹਿਲਾਂ ਵੀ ਲੋਕ ਕਹਿੰਦੇ ਕਿ ਪਿਛਲੇ ਦੌਰ ਦੇ ਅੰਦਰ ਸਾਨੂੰ ਮੁਕੰਮਲ ਤੌਰ ਤੇ ਨਹੀਂ ਮਿਲਿਆ। ਮੁਆਵਜ਼ਾ ਯਕੀਨੀ ਬਣਾਉਣ ਦੇ ਲਈ ਸਰਕਾਰ ਵਚਨਬੱਧ ਹੈ?
100%। ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਸਾਰੇ ਲੋਕਾਂ ਦੇ ਨੁਮਾਇੰਦੇ ਆ। ਹਰ ਕਿਸੇ ਅਸੀਂ ਵੀ ਆਪਣੇ ਘਰਾਂ ਦੀਆਂ ਛੱਤਾਂ ਚੋਂਦੀਆਂ ਵੇਖੀਆਂ, ਅਸੀਂ ਵੀ ਜ਼ਮੀਨਾਂ 'ਚ ਆਪਣੀਆਂ ਫਸਲਾਂ ਹੜ੍ਹਦੀਆਂ ਵੇਖੀਆਂ, ਸਾਨੂੰ ਪਤਾ ਹੈ ਇਸ ਚੀਜ਼ ਦਾ। ਸਾਰੇ ਹੀ ਸਾਡੇ ਜਿਹੜੇ ਐਮਐਲਏ ਸਾਹਿਬਾਨ, ਸਾਡੇ ਲੀਡਰਸ ਗਰਾਊਂਡਡ ਲੀਡਰਸ ਆ। ਨਿਰਸੰਦੇਹ ਜਿਹੜਾ ਸਰਕਾਰ ਦਾ ਫਰਜ਼ ਹੀ ਇਹ ਆ ਕਿ ਉਹ ਲੋਕਾਂ ਨੂੰ ਮੁੜ ਵਸੇਬਾ ਕਰੇ, ਲੋਕਾਂ ਦੀ ਆਰਥਿਕ ਮਦਦ ਕਰੇ, ਨੁਕਸਾਨ ਦੀ ਪੂਰਤੀ ਕਰੇ। ਖਾਸ ਤੌਰ ਤੇ ਖੇਤੀ, ਇਹ ਤਾਂ ਹੈ ਹੀ ਕੁਦਰਤ ਤੇ ਡਿਪੈਂਡ ਕਰਦੀ ਆ। ਨਿਰਸੰਦੇਹ 100% ਇਹ ਸੈਟਲਮੈਂਟ ਹੋਏਗੀ। ਅੱਜ ਕੱਲ੍ਹ ਵੀ ਸੀਐਮ ਸਾਹਿਬ ਨੇ ਚਿੱਠੀ ਵੀ ਲਿਖੀ ਆ ਵੀ 60,000 ਕਰੋੜ ਸਾਡਾ ਬਕਾਇਆ ਦਿਓ, ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਆ। ਸੋ ਕੇਂਦਰ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਤੁਸੀਂ ਵੀ ਆਓ। ਜਿਹੜੀ ਸੈਂਟਰ ਗਵਰਨਮੈਂਟ ਆ, ਉਹ ਸੂਬਿਆਂ ਦੀ ਮਾਂ ਵਾਂਗ ਬਿਹੇਵ ਕਰਦੀ ਆ। ਅੱਜ ਜੇ ਘੜੀ ਆਈ ਤਾਂ ਉਹਨਾਂ ਨੂੰ ਪਹਿਲੇ ਦਿਨ ਆਪਣੇ ਵੱਲੋਂ ਕਹਿ ਦੇਣਾ ਚਾਹੀਦਾ ਸੀਗਾ ਕਿ ਬਈ ਤੁਸੀਂ ਨਿਰਸੰਦੇਹ ਡਟ ਕੇ ਕੰਮ ਕਰੋ ਜ਼ਮੀਨ ਤੇ, ਤੁਹਾਡੀ ਹਰ ਤਰ੍ਹਾਂ ਦੀ ਆਰਥਿਕ ਮਦਦ ਲਈ ਕੇਂਦਰ ਸਰਕਾਰ ਤੁਹਾਡੇ ਨਾਲ ਆ। ਤੋਂ ਮੈਂ ਤੁਹਾਡੇ ਜ਼ਰੀਏ ਵੀ ਕਹਿਣਾ ਚਾਹੁੰਦਾ ਕਿ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਆਓ, ਇਕੱਠੇ ਹੋ ਕੇ ਇਸ ਮੌਕੇ ਤੇ punjab ਦੇ ਲਈ ਮੰਗ ਕਰੀਏ, punjab ਨੂੰ ਸਟਰੈਂਥਨ ਕਰੀਏ। ਤੁਹਾਡੀ ਗੱਲ 100% ਦੀ, ਇੱਕ ਇੱਕ ਜ਼ਮੀਨ ਦਾ ਜਿਹੜਾ ਮੁਆਵਜ਼ਾ ਮਿਲੇਗਾ, ਤੁਹਾਡੇ ਸਾਹਮਣੇ ਮੈਂ ਕਹਿ ਰਿਹਾ ਇਹ ਗੱਲ।
ਇਸ ਵਕਤ ਨੀਡ ਆਫ the hour ਕੀ ਮਹਿਸੂਸ ਕਰਦੇ ਹੋ ਔਰ ਪ੍ਰਵਾਸ ਦੇ ਅੰਦਰ ਤੁਹਾਡਾ ਚੰਗਾ ਲਿੰਕ ਹੈ, ਪ੍ਰਵਾਸੀ ਪੰਜਾਬੀਆਂ ਨੂੰ ਕੀ ਅਪੀਲ ਕਰੋਗੇ?
ਦੇਖੋ, ਮੇਰਾ ਇਹ ਆ ਕਿ ਸਮਾਜ ਜਿਹੜਾ ਤਰੱਕੀ ਕਰਦਾ, ਇਹ ਸਮੂਹਿਕ ਵਿਕਾਸ ਤੇ ਕਰਦਾ। ਅੱਜ ਜੇ ਸਮਾਜ ਦਾ ਕੁਝ ਹਿੱਸਾ ਅੱਜ ਤਕਲੀਫ 'ਚ ਆ, ਮੁਸ਼ਕਲ 'ਚ ਆ, ਜਿਹੜੇ ਲੋਕ ਸੈਟਲਡ ਆ, ਜਿਹੜੇ ਲੋਕ ਆਰਾਮ ਨਾਲ ਘਰ 'ਚ ਆ, ਜਿਨ੍ਹਾਂ ਨੂੰ ਰੋਟੀ ਚੰਗੀ ਮਿਲ ਰਹੀ ਆ, ਚੰਗਾ ਆਰਾਮ ਮਿਲ ਰਿਹਾ, ਚੰਗਾ ਕੰਮ ਆ, ਅੱਜ ਉਹਨਾਂ ਨੂੰ ਸੁਸਾਇਟੀ ਨੂੰ ਰਿਟਰਨ ਕਰਨ ਦੀ ਲੋੜ ਆ ਕਿ ਆਪਣੇ ਆਮਦਨ ਚੋਂ, ਆਪਣੀ ਆਰਥਿਕਤਾ ਚੋਂ, ਆਪਣੇ ਆਰਾਮ ਚੋਂ, ਆਪਣੇ ਜੀਵਨ ਚੋਂ, ਆਪਣੇ ਪਰਿਵਾਰਾਂ ਚੋਂ ਕੋਈ ਨਾ ਕੋਈ ਸਮਾਂ ਕੱਢ ਕੇ ਇੱਥੇ ਆਓ, ਆ ਕੇ ਮਦਦ ਕਰੋ। ਜਿਹੜੇ ਫਾਈਨੈਂਸ਼ੀਅਲੀ ਕਰਨਾ ਚਾਹੁੰਦੇ ਹੋ, ਬਾਬਾ ਜੀ ਨਾਲ ਸੰਪਰਕ ਕਰਨ, ਬਾਬਾ ਜੀ ਨੂੰ ਕਰਨ। ਬਾਬਾ ਜੀ ਦਾ ਮੈਂ ਕੰਮ ਬਹੁਤ ਟਰਾਂਸਪੇਰੈਂਟ ਦੇਖਦਾ ਔਰ ਜ਼ਮੀਨੀ ਪੱਧਰ ਤੇ। ਇਹ ਨਹੀਂ ਹੈ ਵੀ ਏਸੀ ਕਮਰੇ 'ਚ ਬਹਿ ਕੇ ਸਾਰੀਆਂ ਵਿਚਾਰਾਂ ਹੁੰਦੀਆਂ। ਮੈਂ ਜਦੋਂ ਤੋਂ ਕਈ ਸਾਲਾਂ ਤੋਂ ਦੇਖਦਾ, ਬਾਬਾ ਜੀ ਆਪ ਡਟ ਕੇ ਕੰਮ ਕਰਦੇ ਆ, ਆਪ ਮਿੱਟੀ ਪੁੱਟਦੇ ਆ, ਆਪ ਸੜਕਾਂ ਜਾਂਦੇ ਆ, ਆਪ ਰੇਤਾ ਢੋਂਦੇ ਆ। ਔਰ ਬਾਬਾ ਜੀ ਨਾਲ ਸੰਪਰਕ ਕਰਨ, ਸਰਕਾਰ ਨਾਲ ਕਰਨ। ਚੀਫ ਮਿਨਿਸਟਰ ਸਾਹਿਬ ਦਾ ਰਿਲੀਫ ਫੰਡ ਚੱਲ ਰਿਹਾ, ਡੈਫੀਨਿਟਲੀ ਜਿਹੜੀ ਇੱਕ ਆਏਗੀ, ਰੁਪਈਆ ਆਏਗਾ, ਉਹ ਸਵਾ ਕਰਕੇ ਲੱਗੇਗਾ।